ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਸੀ ਸੰਤ ਬਾਬਾ ਦਲੇਰ ਸਿੰਘ ਜੀ ਟੁੱਟੋ ਮਜਾਰੇ ਵਾਲੇ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਸੀ। ਸੋ ਅੱਜ ਟੁੱਟੋ ਮਜਾਰੇ ਵਿਖੇ, ਕੁਟੀਆ ਵਿਖੇ ਨਗਰ ਕੀਰਤਨ ਕੱਢਿਆ ਗਿਆ। ਇੱਦਾਂ ਦੀਆਂ ਰੂਹਾਂ, ਰੱਬੀ ਰੂਹਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ, ਕਿਉਂਕਿ ਜਿਹੜੇ ਉਹਨਾਂ ਬਾਰੇ ਜਾਣਦੇ ਉਹਨਾਂ ਨੂੰ ਪਤਾ ਨਾ, ਉਹ ਜਦੋਂ ਸਿਆਲਾਂ ਦੇ ਦਿਨਾਂ ਵਿੱਚ ਜਦੋਂ ਇੱਦਾਂ ਸਾਡੇ ਪਿੰਡ ਵੀ ਆਉਂਦੇ ਹੁੰਦੇ ਸੀ ਜਮਸ਼ੇਰ, ਅਤੇ ਜਿੱਦਾਂ ਮੰਨ ਲਓ ਰਾਤ ਨੂੰ ਘਰਦਿਆਂ ਨੇ ਪਸ਼ੂ ਪਸ਼ੂ ਬੰਨ੍ਹ ਕੇ ਚੱਲ ਜਾਣਾ 9-10 ਵਜੇ ਘਰਾਂ ਨੂੰ, ਅਤੇ ਸਵੇਰ ਨੂੰ ਜਦੋਂ ਧਾਰਾਂ ਚੋਣ ਜਾਣਾ ਅਤੇ 5 ਕੁ ਵਜੇ, ਅਤੇ ਦੇਖਣਾ ਉਹ ਕਮਾਦੀ ਵਾਲੇ ਖੱਤੇ ਵਿੱਚ ਸਮਾਧੀ ਲਾ ਕੇ ਬੈਠੇ ਹੁੰਦੇ ਸੀ, ਅਤੇ ਉੱਤੇ ਉਹਨਾਂ ਦੇ ਕੋਰਾ ਚੜ੍ਹਿਆ ਹੁੰਦਾ ਸੀ ਅੱਧਾ ਅੱਧਾ ਇੰਚ, ਮਤਲਬ ਸਾਰੀ ਸਾਰੀ ਰਾਤ ਭਗਤੀਆਂ ਕਰੀ ਜਾਣੀਆਂ। ਇੱਦਾਂ ਦੀ ਰੱਬੀ ਰੂਹ, ਜਿਨ੍ਹਾਂ ਨੇ ਮਾਇਆ ਨੂੰ ਹੱਥ ਨਹੀਂ ਲਾਇਆ, ਸਾਰੀ ਉਮਰ ਮਾਇਆ ਨੂੰ ਨਹੀਂ ਹੱਥ ਲਾਇਆ। ਤੁਸੀਂ ਸੋਚ ਕੇ ਦੇਖੋ, ਜਿਹੜਾ ਬੰਦਾ ਨਵਾਂ ਬੰਦਾ ਸੁਣਦਾ ਆ ਮੇਰੀ ਗੱਲ ਨੂੰ, ਵੀ ਜਿਨ੍ਹਾਂ ਨੇ ਮਾਇਆ ਨੂੰ ਹੱਥ ਹੀ ਨਹੀਂ ਲਾਇਆ ਕਦੇ, ਮਾਇਆ ਨੂੰ ਮਤਲਬ ਕਿੱਦਾਂ ਪਰਮੇਸ਼ਰ ਹੀ ਕਰ ਸਕਦਾ ਇਹ ਤਾਂ, ਉਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ ਨਾ। ਸੋ ਸੰਗਤ ਅੱਜ ਉਹਨਾਂ ਦੀ ਯਾਦ ਵਿੱਚ ਨਗਰ ਕੀਰਤਨ ਕੱਢਦੀ ਪਈ ਸੀ। ਸੋ ਆਹ ਦੇਖ ਲਓ ਜੀ, NSA ਵਾਲੇ ਜਿੱਦਾਂ ਉੱਥੇ ਕੱਪੜੇ ਆਪਣੇ ਪਾ ਕੇ ਵਧੀਆ ਤਰੀਕੇ ਨਾਲ ਤਿਆਰ ਹੋ ਕੇ, ਤਾਂ ਦੇਖੋ ਫੁੱਲਾਂ ਵਾਲੀ ਗੱਡੀ ਆ ਮੂਹਰੇ, ਫੁੱਲ ਸਿੱਟਦੀ ਆ। ਅਤੇ ਆਹ ਮਗਰ ਦੇਖੋ ਜੀ ਮਹਾਰਾਜ ਦੀ ਪਾਲਕੀ ਸਾਹਿਬ, ਗੁਰੂ ਗ੍ਰੰਥ ਸਾਹਿਬ ਜੀ ਦੀ, ਅਤੇ ਨਾਲ ਆਲੇ ਦੁਆਲੇ ਸੰਗਤ। ਕਰੋ ਦਰਸ਼ਨ ਦੀਦਾਰੇ ਜੀ, ਸਮਾਂ ਤੁਹਾਡਾ ਲੇਖੇ ਵਿੱਚ ਲੱਗਣ ਡਿਆ ਆ। ਇਹ ਸ਼ਾਹਬਾਦ ਜਿਹੜੀ ਕੁਟੀਆ ਆ, ਉੱਥੇ ਵੀ ਪ੍ਰੋਗਰਾਮ ਹੁੰਦਾ ਹੁੰਦਾ ਮਹਾਰਾਜ ਦੇ ਅੰਤਰ ਧਿਆਨ ਦਿਵਸ ਦਾ, ਅਤੇ ਆਹ ਪਰ ਟੁੱਟੋ ਮਜਾਰੇ ਉਹਨਾਂ ਦਾ ਜਨਮ ਸਥਾਨ ਆ ਨਾ, ਉੱਥੇ ਫਿਰ ਜਨਮ ਦਿਨ ਮਨਾਉਂਦੇ ਹੁੰਦੇ ਨੇ। ਅਤੇ ਇੱਦਾਂ ਦੀਆਂ ਰੂਹਾਂ ਬਹੁਤ ਘੱਟ ਦੁਨੀਆ 'ਤੇ, ਕਿਤੇ ਸਦੀ ਵਿੱਚ ਕੋਈ ਇੱਕ ਅੱਧਾ ਕੋਈ ਰੱਬੀ ਰੂਹ ਆਉਂਦੀ ਹੈ ਜਿਹੜਾ ਪਰਮੇਸ਼ਰ ਨਾਲ ਇੱਕ ਮਿੱਕ ਹੋਇਆ ਹੋਵੇ ਨਾ, ਅਤੇ ਰੱਬ ਦੇ ਉਹਦੇ ਵਿੱਚ ਕੋਈ ਭੇਤ ਨਾ ਹੋਵੇ, ਰੱਬ ਦੇ ਪਿਆਰੇ ਜਾਂ ਰੱਬ ਲਾ ਲਓ, ਜੋ ਵੀ ਆਪਾਂ ਕਹਿ ਸਕਦੇ ਹਾਂ। ਮਤਲਬ ਇੰਨਾ ਗਿਆਨ, ਇੱਦਾਂ ਦੀਆਂ ਗੱਲਾਂ ਉਹਨਾਂ ਦੀ ਕਥਾ ਵਿੱਚੋਂ ਵੀ ਸਾਨੂੰ ਸੁਣਨ ਨੂੰ ਮਿਲਦੀਆਂ, ਜਿਹੜੀਆਂ ਬੰਦਾ ਸੋਚ ਕੇ ਸੋਚਾਂ ਵਿੱਚ ਪੈ ਜਾਂਦਾ। ਬੰਦਾ ਕੋਈ ਇੱਕ ਗੱਲ ਵੀ ਲੈ ਕੇ ਬਹਿ ਜਾਵੇ ਨਾ, ਜਦੋਂ ਮਨ ਵਿੱਚ ਧਾਰ ਲਵੇ, ਤਾਂ ਬੰਦੇ ਦੀ ਜ਼ਿੰਦਗੀ ਸਫਲ ਹੋ ਜਾਂਦੀ ਹੈ। ਅਤੇ ਮੇਰੇ ਵਰਗੇ ਵੀ ਲਾ ਲਓ ਵੀ ਇੱਦਾਂ ਪਾਪੀ ਬੰਦਿਆਂ ਦੀ ਜ਼ਿੰਦਗੀ ਕਿੱਥੇ ਸੀਗੀ, ਕਿੱਥੋਂ ਨਰਕ 'ਚੋਂ ਕੱਢ ਕੇ ਕਿੱਥੇ, ਜਦੋਂ ਇੱਕ ਭਾਵਨਾ ਹੁੰਦੀ ਨਾ, ਵਿਸ਼ਵਾਸ ਹੁੰਦਾ। ਸੋ ਪਹਿਲਾਂ ਤਾਂ ਪੰਡਾਲ ਦੇ ਬਾਹਰ ਉੱਥੇ ਨਗਰ ਕੀਰਤਨ ਦੀ ਪਰਿਕਰਮਾ ਕਰਕੇ ਦੇਖ ਲਓ ਜੀ, ਬਾਬਾ ਪਾਲ ਜੀ ਦੇ ਦਰਸ਼ਨ ਕੀਤੇ ਤੁਸੀਂ। ਅਤੇ ਸੰਗਤ ਦੇਖ ਲਓ ਜੀ, ਦਰਸ਼ਨ ਦੀਦਾਰੇ ਕਰ ਰਹੀ ਆ। ਇਹ ਨੇ ਸੰਤ ਬਾਬਾ ਦਲੇਰ ਸਿੰਘ ਜੀ ਮੂਹਰੇ ਅਤੇ ਮਗਰ ਭਗਵਾਨ ਜੀ।
ਬੜੀ ਕਿਰਪਾ ਜੀ ਮਹਾਰਾਜ ਦੀ, ਤੁਸੀਂ ਆਪਣੇ ਜਿਹੜੇ ਸਵਾਸ ਆ ਉਹ ਲੇਖੇ ਵਿੱਚ ਲਾ ਰਹੇ ਹੋ। ਅਤੇ ਇੱਕ ਵਾਰੀ ਮੈਂ ਤੁਹਾਨੂੰ ਗੱਲ ਦੱਸਦਾ ਨਾ, ਜਦੋਂ ਇੰਨਾ ਉਹਨਾਂ ਦਾ ਭੋਲਾ ਸੁਭਾਅ ਹੁੰਦਾ ਹੁੰਦਾ ਸੀ, ਇੱਕ ਵਾਰੀ ਕਿਸੇ ਆਪਣੇ ਜਿੱਦਾਂ ਮਤਲਬ ਸੇਵਕ ਦੇ ਘਰ ਚਲੇ ਗਏ ਅਤੇ ਉਹ ਵਿਚਾਰੇ ਦਾ ਇੱਕ ਕਮਰਾ ਸੀਗਾ ਘਰ ਦਾ ਕਹਿੰਦੇ, ਅਤੇ ਆਲਾ ਨਹੀਂ ਹੁੰਦਾ ਜਿਹੜਾ ਕਮਰੇ ਦੇ ਵਿੱਚ, ਉੱਥੇ ਉਹਨਾਂ ਦਾ ਸਰੂਪ ਉਹਨੇ ਰੱਖਿਆ ਸੀ ਥੱਲੇ ਕੱਪੜਾ ਵਿਛਾ ਕੇ। ਜਿੱਦਾਂ ਹੁਣ ਇੱਕ ਕਮਰੇ ਵਿੱਚ ਸਾਰਾ ਟੱਬਰ ਸੌਂਦਾ ਹੁੰਦਾ ਸੀ, ਗਰੀਬੀ ਬਹੁਤ ਸੀ। ਉਹ ਕਿਤੇ ਰਾਤ ਨੂੰ ਉੱਥੇ ਰਹਿਣ ਚਲ ਗਏ ਅਤੇ ਜਦੋਂ ਰਹਿਣ ਚਲ ਗਏ ਤਾਂ ਉਹਨਾਂ ਨੂੰ ਜਦੋਂ ਪੁੱਛਿਆ ਵੀ ਤੁਹਾਡਾ ਆਸਣ ਕਿੱਥੇ ਲਾਈਏ, ਅਤੇ ਮਜ਼ਾਕ ਵਿੱਚ ਕਹਿਣ ਲੱਗੇ, ਕਹਿੰਦੇ ਸਾਡਾ ਕੀ ਆ, ਅਸੀਂ ਤਾਂ ਆਲੇ ਵਿੱਚ ਵੀ ਸੌਂ ਜਾਣਾ। ਮਤਲਬ ਇੱਦਾਂ ਦੇ ਜਿੱਦਾਂ ਸ਼ਾਂਤ ਸੁਭਾਅ, ਠੰਡੇ ਸੁਭਾਅ ਦੇ ਸੀ ਮਾਲਕ ਸੀ। ਅਸੀਂ ਤਾਂ ਆਪ ਦਰਸ਼ਨ ਕੀਤੇ ਆ ਉਹਨਾਂ ਦੇ, ਅਤੇ ਉਦੋਂ ਨਿੱਕੇ ਨਿੱਕੇ ਹੁੰਦੇ ਸੀਗੇ, ਅਤੇ ਉਹ ਹਜੇ ਵੀ ਜਿੱਦਾਂ ਮੈਨੂੰ ਚੇਤਾ ਆ ਵੀ ਅਸੀਂ ਪ੍ਰਸ਼ਾਦ ਲੈ ਲੈ ਕੇ ਖਾਂਦੇ ਹੁੰਦੇ ਉਹਨਾਂ ਤੋਂ, ਅਤੇ ਆਲੇ ਦੁਆਲੇ ਖੇਡੀ ਜਾਣਾ। ਅਤੇ ਉਦੋਂ ਜਿੱਦਾਂ ਮਤਲਬ ਰੰਗ ਹੀ ਹੁੰਦੇ ਸੀ ਨਾ ਪਰਮੇਸ਼ਰ ਦੇ, ਜਿਹੜੇ ਆਪਾਂ ਨੂੰ ਦੇਖਣ ਨੂੰ ਮਿਲਦੇ ਹੁੰਦੇ ਸੀਗੇ। ਸੋ ਇੱਕ ਵਾਰੀ ਆ ਮੈਨੂੰ ਕਿਸੇ ਬੀਬੀ ਨੇ ਗੱਲ ਸੁਣਾਈ ਸੀਗੀ, ਕਹਿੰਦੇ ਵੀ ਸਾਡਾ ਥਾਂ ਸੀ ਸ਼ੇਰਮੁਖੀ, ਜਿੱਦਾਂ ਮਤਲਬ ਸ਼ੇਰਮੁਖਾ ਥਾਂ ਜਿਹੜਾ ਵਿਕਦਾ ਬਹੁਤ ਘੱਟ ਹੁੰਦਾ ਹੈ ਨਾ। ਉਹਨਾਂ ਨੇ ਗੱਲ ਸੁਣਾਈ ਸੀ, ਕਹਿੰਦੇ ਅਸੀਂ ਜਦੋਂ ਵੱਡੇ ਮਹਾਰਾਜ ਤੋਂ ਸਰੀਰ ਛੱਡ ਗਏ ਸੀ, ਭਗਵਾਨ ਜੀ ਕੋਲ ਗਏ ਸੀ, ਅਤੇ ਭਗਵਾਨ ਜੀ ਕੋਲ ਜਦੋਂ ਗਏ ਤਾਂ ਕਹਿੰਦੇ ਸਾਡਾ ਥਾਂ ਨਾ ਵਿਕੇ, ਤਾਂ ਅਸੀਂ ਉਹਨਾਂ ਤੋਂ ਜਾ ਕੇ ਬੇਨਤੀ ਕੀਤੀ ਅਤੇ ਵੀ ਇੱਦਾਂ ਇੱਦਾਂ ਸਾਡਾ ਥਾਂ ਸ਼ੇਰਮੁਖੀ ਆ, ਵੀ ਤੁਸੀਂ ਕਿਰਪਾ ਕਰੋ ਵੀ ਉਹ ਸਾਨੂੰ ਪੈਸਿਆਂ ਦੀ ਲੋੜ ਆ। ਅਤੇ ਕਹਿੰਦੇ ਉਹਨਾਂ ਦੇ ਮੂੰਹ 'ਚੋਂ ਵਾਕ ਨਿਕਲ ਗਿਆ, ਜੇ ਸ਼ੇਰਮੁਖੀ ਆ ਤਾਂ ਇੱਥੇ ਆਪੇ ਬੱਬਰ ਸ਼ੇਰ ਆ ਜਾਊਗਾ। ਉਹ ਕਹਿੰਦੇ ਅਸੀਂ ਸੱਤ ਵਚਨ ਕਰਕੇ ਤਾਂ ਉੱਥੋਂ ਆ ਗਏ। ਆ ਗਏ ਤਾਂ ਕਹਿੰਦੇ ਥੋੜ੍ਹੇ ਦਿਨਾਂ ਬਾਅਦ ਇੱਕ ਪਰਿਵਾਰ, ਹਿੰਦੂ ਪਰਿਵਾਰ ਸਾਡੇ ਕੋਲ ਆਇਆ, ਕਹਿੰਦੇ ਅਸੀਂ ਇੱਦਾਂ ਸ਼ੇਰਮੁਖੀ ਥਾਂ ਲੱਭਦੇ ਫਿਰਦੇ ਸੀ, ਸਾਨੂੰ ਥਾਂ ਚਾਹੀਦਾ, ਸਾਨੂੰ ਪਤਾ ਲੱਗਾ ਵੀ ਤੁਹਾਡੇ ਤੋਂ ਥਾਂ ਆ, ਵੀ ਤੁਸੀਂ ਸਾਨੂੰ ਦੇ ਦਿਓ। ਕਹਿੰਦੇ ਅਸੀਂ ਉਹਨਾਂ ਨੂੰ ਥਾਂ ਦੇ ਦਿੱਤਾ। ਕਹਿੰਦੇ ਜਦੋਂ ਅਸੀਂ 6 ਮਹੀਨਿਆਂ ਕੁ ਬਾਅਦ ਉੱਧਰ ਨੂੰ ਰਜਿਸਟਰੀ ਰਜਿਸਟਰੀ ਹੋ ਗਈ, ਜਦੋਂ 6 ਕੁ ਮਹੀਨਿਆਂ ਬਾਅਦ ਨੂੰ ਉੱਧਰ ਨੂੰ ਗਏ ਤਾਂ ਉੱਥੇ ਕਹਿੰਦੇ ਮਾਤਾ ਦਾ ਮੰਦਰ ਬਣਿਆ ਪਿਆ ਸੀ, ਅਤੇ ਮਾਤਾ ਦੇ ਜਿੱਦਾਂ ਲਾ ਲਓ ਵੀ ਬੱਬਰ ਸ਼ੇਰ ਦੀ ਸਵਾਰੀ ਕਰਦੀ ਮਾਤਾ, ਅਤੇ ਉੱਥੇ ਮਤਲਬ ਜਿੱਦਾਂ ਬੱਬਰ ਸ਼ੇਰ ਆ ਗਿਆ ਆਪ ਹੀ। ਕਹਿਣ ਦਾ ਭਾਵ ਆ ਵੀ ਸਾਧੂ ਬੋਲੇ ਸਹਿਜ ਸੁਭਾਏ, ਸਾਧ ਕਾ ਕਿਹਾ ਬਿਰਥਾ ਨਾ ਜਾਏ। ਮਤਲਬ ਸਾਧੂ ਪੂਰਨ ਹੋਣਾ ਚਾਹੀਦਾ ਆ, ਅਤੇ ਆਪੇ ਹੀ ਉਹ ਤੁਹਾਡੇ ਮਤਲਬ ਜਿਹੜੇ ਮੂੰਹ 'ਚੋਂ ਉਹਨਾਂ ਦੇ ਵਾਕ ਨਿਕਲੇ ਹੁੰਦੇ ਆ, ਤਾਂ ਤੁਸੀਂ ਕਿਰਪਾ ਕਰਾਉਣ ਗਏ ਹੁੰਦੇ, ਆਪੇ ਪੂਰੇ ਹੋ ਜਾਂਦੇ ਆ ਨਾ। ਅਤੇ ਦੂਜੀ ਗੱਲ ਇੱਕ ਇਹ, ਅਤੇ ਜਦੋਂ ਨਾ ਸਾਧੂ ਸੰਤਾਂ ਦੇ ਕੋਲ ਜਾਣਾ ਹੋਵੇ, ਕੋਈ ਪੂਰਨ ਸਾਧੂ ਸੰਤ ਹੋਵੇ, ਮੈਂ ਇਹ ਵੀ ਗੱਲ ਦੱਸਣ ਲੱਗਾ ਵੀ ਇਹ ਵੀ ਅਸੀਂ ਮਹਾਰਾਜ ਤੋਂ ਸਰਵਣ ਕੀਤੀ ਸੀ, ਕਹਿੰਦੇ ਕਦੇ ਵੀ ਉਹਨਾਂ ਕੋਲ ਜਾ ਕੇ ਦੁੱਖ ਨਾ ਰੋਵੋ, ਜਿਹੜੇ ਪੂਰਨ ਸਾਧੂ ਸੰਤ ਆ, ਜਿਹੜੇ ਰੱਬ ਦੇ ਪਿਆਰੇ ਐ।
ਕੋਈ ਵੀ ਆ, ਜਾਂ ਪੂਰਨ ਸਾਧੂ ਸੰਤ ਆ, ਜਾਂ ਕੋਈ ਅੰਮ੍ਰਿਤਧਾਰੀ ਗੁਰਸਿੱਖ ਆ ਜਿਹੜਾ ਐਨ ਰੱਬ ਦੇ ਰੰਗ ਵਿੱਚ ਰੰਗਿਆ ਹੋਵੇ ਨਾ, ਕਿਸੇ ਦੇ ਕੋਲ ਵੀ ਤੁਸੀਂ ਜਾਂਦੇ, ਉਹਨਾਂ ਕੋਲ ਜਾ ਕੇ ਕਦੇ ਦੁੱਖ ਨਾ ਰੋਵੋ। ਕਹਿੰਦੇ ਕਿਉਂਕਿ ਉਹਨਾਂ ਦੇ ਜਦੋਂ ਤੁਸੀਂ ਦੁੱਖ ਰੋਣੇ ਆ ਤਾਂ ਉਹਨਾਂ ਦੇ ਮਨ ਵਿੱਚ ਆ ਜਾਣਾ ਵੀ ਹਾਏ ਕਿੰਨਾ ਦੁਖੀ ਆ। ਕਹਿੰਦੇ ਉਹਨਾਂ ਦੇ ਉਹ ਫੁਰਨੇ ਦੇ ਨਾਲ ਹੀ ਤੁਹਾਨੂੰ ਦੁੱਖ ਮਿਲ ਜਾਣਾ। ਅਤੇ ਜੇ ਤੁਸੀਂ ਖੁਸ਼ ਜਾਓਗੇ, ਤੁਸੀਂ ਕਹੋਗੇ, ਜਿੱਦਾਂ ਜੇ ਹਾਲ ਚਾਲ ਦੱਸੋਗੇ ਜਾਂ ਪੁੱਛੋਗੇ, ਤੁਸੀਂ ਕਹਿਣਾ ਜੀ ਕਿਰਪਾ, ਬੜੀ ਕਿਰਪਾ ਜੀ, ਆਨੰਦ ਵਿੱਚ ਆ। ਕਹਿੰਦੇ ਉਹਨਾਂ ਦੇ ਮਨ ਵਿੱਚ ਫੁਰਨਾ ਆ ਜਾਣਾ ਵੀ ਬੜਾ ਸੁਖੀ ਆ ਨਾ, ਆਨੰਦ ਵਿੱਚ ਆ, ਵੀ ਮਾਲਕ ਦੀ ਇਹਦੇ 'ਤੇ ਕਿਰਪਾ ਆ। ਕਹਿੰਦੇ ਉਹਨਾਂ ਦੇ ਫੁਰਨੇ ਨਾਲ ਹੀ ਤੁਹਾਨੂੰ ਹੋਰ ਸੁੱਖ ਪ੍ਰਾਪਤ ਹੋ ਜਾਣਾ। ਇਸ ਲਈ ਕਹਿੰਦੇ ਜਾ ਕੇ ਕਦੇ ਜ਼ਿਆਦਾ ਜਿੱਦਾਂ ਆਪਾਂ ਜਾ ਕੇ ਤੇ ਦੁੱਖੜੇ ਰੋਂਦੇ ਰਹਿੰਦੇ ਆ ਨਾ, ਇਹ ਥੋੜ੍ਹਾ ਜਿਹਾ ਜਿਹੜਾ ਸਿਸਟਮ ਹੈ ਇਹਨੂੰ ਬਦਲਣਾ ਚਾਹੀਦਾ। ਕਦੇ ਵੀ ਖੁਸ਼, ਤੁਸੀਂ ਭਾਵੇਂ ਜਿੰਨੇ ਮਰਜ਼ੀ ਦੁਖੀ ਹੋਵੋ, ਜੇ ਗੁਰੂ ਦੇ ਪਿਆਰਿਆਂ ਦੀਆਂ ਖੁਸ਼ੀਆਂ ਲੈਣੀਆਂ ਤਾਂ ਉਹਨਾਂ ਤੋਂ ਖੁਸ਼ ਹੋ ਕੇ ਜਾਓ ਅਤੇ ਖਿੜੇ ਮੱਥੇ ਗੱਲਾਂ ਬਾਤਾਂ ਕਰੋ। ਮਤਲਬ ਆਪਣੇ ਮਤਲਬ ਜਿੱਦਾਂ ਉਹਨਾਂ ਦੇ ਬਚਨ ਵੀ ਸੁਣੋ। ਆਹ ਦੇਖੋ ਜੀ, ਪੈਰਾਸ਼ੂਟ ਆ ਗਿਆ ਅਤੇ ਉਹ ਮੈਂ ਇੱਕ ਦੂਜਾ ਪਾਇਆ ਵੀ ਸੀਗਾ ਹੁਣ, ਉਹ ਤੇ ਜਦੋਂ ਸ਼ੋਰਟ ਪਾਇਆ ਸੀ ਉਹ ਤਾਂ ਮੈਂ ਉੱਦਾਂ ਹੀ ਪਾ ਤਾ ਸੀਗਾ। ਅਤੇ ਆਹ ਦੇਖ ਲਓ ਜੀ, ਪੈਰਾਸ਼ੂਟ ਸੰਗਤ ਦੇ ਉੱਤੇ ਫੁੱਲਾਂ ਦੀ ਵਰਖਾ ਕਰਦਾ, ਸਾਡੇ ਉੱਤੇ ਵੀ ਸਿੱਟ ਤੇ ਉਹਨੇ। ਅਤੇ ਇਹ ਚੰਡੀਗੜ੍ਹ ਤੋਂ ਆਉਂਦੇ ਇਹਦਾ ਪੈਰਾਸ਼ੂਟ ਵਾਲੇ। ਬਿੰਦਰ ਬਾਬਾ ਜੀ ਹੁਣੀ ਟਰੈਕਟਰ ਲੈ ਕੇ ਜਾਂਦੇ ਆ ਨੂਰ ਮਹਿਲ ਵਾਲੇ, ਅਤੇ ਨਾਲ ਆਹ ਸੰਗਤਾਂ ਜਿਹੜੀਆਂ, ਜਿਹੜੇ ਵੀਡੀਓ ਬਣਾਉਂਦੇ ਵੀਰ ਆਪਣੇ ਉੱਥੇ ਵੀਡੀਓ ਦੀ ਸੇਵਾ ਕਰਦੇ ਉਹ ਸੀ ਨਾਲ। ਇੱਧਰ ਸੰਗਤਾਂ ਹੁਣ ਬਾਹਰਲੀ ਸਾਈਡ ਨੂੰ ਆਉਣ ਲੱਗ ਪਈਆਂ ਕਿਉਂਕਿ ਨਗਰ ਕੀਰਤਨ ਉੱਧਰੋਂ ਆਉਣ ਲੱਗ ਪਿਆ ਹੈ ਨਾ। ਸੋ ਅਸੀਂ ਵੀ ਉੱਥੇ ਨਾਲ ਨਾਲ। ਆਹ ਦੇਖੋ ਜੀ ਗੱਡੀਆਂ ਦੇਖੋ ਜੀ, ਇਹਨਾਂ ਗੱਡੀਆਂ 'ਚ ਸੰਗਤ ਆਈ ਆ, ਕਿੱਡੀ ਦੂਰ ਤੱਕ ਗੱਡੀਆਂ ਹੀ ਗੱਡੀਆਂ। ਬੜੀ ਮਿਹਰ ਮਹਾਰਾਜ ਦੀ, ਕਿਉਂਕਿ ਇੱਥੇ ਆਣ ਕੇ ਸਾਨੂੰ ਜਿਹੜੇ ਸਾਡੇ ਕੀਮਤੀ ਸਵਾਸ ਆ ਉਹਨਾਂ ਨੂੰ ਲੇਖੇ ਲਾਉਣ ਦਾ ਸੁਹਾਗਾ ਸਮਾਂ ਪ੍ਰਾਪਤ ਹੁੰਦਾ ਨਾ। ਸੋ ਆਹ ਨਗਰ ਕੀਰਤਨ ਆ ਰਿਹਾ, ਮੂਹਰੇ ਮੂਹਰੇ ਸੰਗਤ ਆ ਰਹੀ ਆ ਅਤੇ ਉਹ ਆ ਗਈ ਸਵਾਰੀ। ਆਹ ਟਰਾਲੀ ਦੇ ਮਗਰ ਆ ਮਹਾਰਾਜ ਦੀ ਸਵਾਰੀ ਅਤੇ ਉਦੋਂ ਮਗਰ ਮਹਾਰਾਜ ਦੇ ਸਰੂਪ ਆ ਵੱਡੇ ਮਹਾਰਾਜ ਦੇ ਅਤੇ ਭਗਵਾਨ ਜੀ ਦੇ। ਮਤਲਬ ਇਹ ਆਨੰਦ ਆ ਗਿਆ ਜੀ ਅੱਜ। ਅੱਜ ਦਾ ਜਿਹੜਾ ਦਿਨ ਆ ਉਹ ਲੇਖੇ ਵਿੱਚ ਲੱਗ ਗਿਆ। ਕਰਮਾਂ ਭਾਗਾਂ ਵਾਲਿਆਂ ਦੇ ਭਾਗਾਂ ਵਿੱਚ ਇੱਦਾਂ ਦੇ ਦਿਨ ਹੁੰਦੇ, ਕਿਉਂਕਿ ਉੱਥੇ ਜਾ ਕੇ ਸਾਡੀ ਬਿਰਤੀ ਬਦਲ ਜਾਂਦੀ ਹੈ ਨਾ। ਜਦੋਂ ਆਪਾਂ ਮਹਾਰਾਜ ਦੇ ਘਰ ਜਾਂਦੇ ਹਾਂ ਅਤੇ ਸਾਡੇ ਵਿੱਚ ਜਿਹੜੇ ਕੋਈ ਕਮੀਆਂ ਹੁੰਦੀਆਂ ਆ, ਜਦੋਂ ਅਸੀਂ ਉੱਥੇ ਮਹਾਰਾਜ ਦੇ ਬਚਨ ਸੁਣਦੇ ਹਾਂ, ਕਥਾ ਸੁਣਦੇ ਹਾਂ, ਉੱਥੇ ਫਿਰ ਸਾਨੂੰ ਜਿੱਦਾਂ ਮਤਲਬ ਜਿਹੜੇ ਸਾਡੇ ਕਈ ਜਨਮਾਂ ਜਨਮਾਂਤਰਾਂ ਦੇ ਪਾਪ ਕੀਤੇ ਹੁੰਦੇ ਨਾ, ਉਹ ਮਿਟ ਜਾਂਦੇ ਆ। ਕਿਉਂਕਿ ਜਦੋਂ ਉਹਨਾਂ ਦੇ ਆਪਾਂ ਉੱਥੇ ਭਾਵੇਂ ਵੀਡੀਓ ਵਿੱਚ ਹੀ ਦਰਸ਼ਨ ਕਰਦੇ ਹਾਂ ਨਾ, ਅਤੇ ਉਹਨਾਂ ਦਾ ਵੀ ਫਲ ਬਹੁਤ ਵੱਡਾ ਫਲ ਆ। ਕਿਉਂਕਿ ਜੇ ਤੁਹਾਡੀ ਨਾ ਦ੍ਰਿਸ਼ਟੀ ਇੱਦਾਂ ਦੀ ਹੋ ਜਾਵੇ ਤਾਂ ਆਪਾਂ ਉਹ ਵੀਡੀਓ ਵਿੱਚੋਂ ਵੀ ਦਰਸ਼ਨ ਕਰਕੇ ਤਾਂ ਉਹਨਾਂ ਨੂੰ ਪ੍ਰਗਟ ਕਰ ਸਕਦੇ ਹਾਂ। ਜੇ ਉੱਦਾਂ ਦੀ ਅਵਸਥਾ ਆਪਾਂ ਨੂੰ ਬਣਾਉਣੀ ਪਊਗੀ। ਮਤਲਬ ਅਸੀਂ ਕਲਯੁਗੀ ਜੀਵ ਹਾਂ, ਸਾਡੀ ਉੱਦਾਂ ਦੀ ਅਵਸਥਾ ਨਹੀਂ ਬਣਦੀ ਹੈਗੀ। ਜੇ ਧੰਨਾ ਪੱਥਰ ਵਿੱਚੋਂ ਪਾ ਸਕਦਾ ਤਾਂ ਅਸੀਂ ਕਿਤੋਂ ਵੀ ਪਰਮੇਸ਼ਰ ਨੂੰ ਪਾ ਸਕਦੇ ਹਾਂ। ਉਹ ਧੰਨੇ ਦੀ ਅਵਸਥਾ ਬਣੀ ਹੋਈ ਸੀਗੀ, ਉਹ ਤਾਂ ਕਰਕੇ ਉਹ ਉਹਨੂੰ ਪੱਥਰ ਵਿੱਚੋਂ ਨਜ਼ਰ ਆਉਣ ਲੱਗ ਪਿਆ ਅਤੇ ਪੱਥਰ ਵਿੱਚੋਂ ਹੀ ਪ੍ਰਗਟ ਹੋਇਆ ਭਗਵਾਨ ਉਹਦੇ ਸਾਰੇ ਕਾਰਜ ਕਰਨ ਲੱਗ ਪਿਆ। ਵੀ ਧੰਨੇ ਨੇ ਤੁਹਾਨੂੰ ਪਤਾ ਵੀ ਹਲ ਵੀ ਚਲਾਏ ਹੈ ਨਾ, ਉੱਥੇ ਨਾਲ ਇੱਕ ਬੌਲਦ ਧੰਨੇ ਦਾ ਸੀਗਾ, ਕਹਿੰਦਾ ਦੂਜੇ ਪਾਸੇ ਠਾਕਰਾ ਕਿੱਧਰ ਚੱਲਾਂ, ਆ ਜਾ ਲੱਗ ਨਾਲ ਕਰ ਕੰਮ। ਫਿਰ ਮਤਲਬ ਠਾਕਰ ਜੀ ਨੂੰ ਉਹਨੇ ਕੰਮ ਵੀ ਕਰਾਏ ਸਾਰੇ। ਕਹਿਣ ਦਾ ਭਾਵ ਆ ਵੀ ਜਦੋਂ ਤੱਕ ਆਪਣੀ ਦ੍ਰਿਸ਼ਟੀ ਨਹੀਂ ਜਿੰਨੇ ਚਿਰ ਬਦਲਦੀ ਹੈ ਨਾ ਚੀਜ਼ਾਂ ਨੂੰ ਦੇਖਣ ਦੀ, ਓਨਾ ਚਿਰ ਅਸੀਂ ਕੋਈ ਚੀਜ਼ ਪ੍ਰਾਪਤ ਨਹੀਂ ਕਰ ਸਕਦੇ ਹੈਗੇ। ਰੋਜ਼ ਸ਼ਾਮ ਨੂੰ ਮੈਂ ਤਾਂ ਇੱਦਾਂ ਕਰਦਾ ਹੁੰਦਾ, ਰੋਜ਼ ਸ਼ਾਮ ਨੂੰ ਹੈ ਨਾ, ਜੇ ਮੈਂ ਦਿਨ ਵਿੱਚ ਕੋਈ ਇੱਕ ਦੋ ਝੂਠ ਵੀ ਬੋਲ ਹੋ ਗਿਆ, ਉਹ ਵੀ ਸ਼ਾਮ ਨੂੰ ਬਹਿ ਕੇ ਸੋਚਣਾ ਅੱਜ ਮੈਂ ਕੀ ਕੀ ਝੂਠ ਬੋਲਿਆ ਹੈ ਨਾ। ਫਿਰ ਅਗਲੇ ਦਿਨ ਜੇ ਮਤਲਬ ਆਪਾਂ ਸ਼ਾਮ ਨੂੰ ਸੋਚਦੇ ਹਾਂ ਨਾ ਵੀ ਅੱਜ ਆਹ ਮੈਂ ਪੂਰੇ ਦਿਨ ਵਿੱਚ ਗਲਤੀਆਂ ਕੀਤੀਆਂ, ਫਿਰ ਮੈਨੂੰ ਲੱਗਦਾ ਆ ਵੀ ਦੂਏ ਦਿਨ ਉਹ ਗਲਤੀਆਂ ਵਿੱਚ ਆਪਣੀ ਕਮੀ ਆ ਜਾਂਦੀ। ਇੱਦਾਂ ਕਰਦੇ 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 ਮਤਲਬ ਆਪਾਂ ਗਲਤੀਆਂ ਤੋਂ ਰਹਿਤ ਹੋ ਸਕਦੇ ਹਾਂ। ਮੈਨੂੰ ਇੱਦਾਂ ਲੱਗਦਾ ਆ, ਮਤਲਬ ਕਿਸੇ ਦੀ ਸੋਚ ਹੋਰ ਵੀ ਹੋ ਸਕਦੀ ਆ। ਸੋ ਆਹ ਮਹਾਰਾਜ ਦੀ ਸਵਾਰੀ ਆ ਗਈ ਆ। ਵਾਹਿਗੁਰੂ, ਕਰ ਲਓ ਦਰਸ਼ਨ ਭਾਗਾਂ ਵਾਲਿਓ, ਕਰ ਲਓ ਦਰਸ਼ਨ ਜੀ। ਸੰਗਤ ਫੁੱਲਾਂ ਦੀ ਵਰਖਾ ਕਰਦੇ ਹੋਏ। ਵਾਹਿਗੁਰੂ ਵਾਹਿਗੁਰੂ। ਮਹਾਰਾਜ ਦੀ ਬਾਣੀ ਵਿੱਚ ਸਾਰਾ ਕੁਛ ਦਰਜ ਕੀਤਾ ਮਹਾਰਾਜ ਨੇ, ਤਾਂ ਆਪਣੇ ਹਰੇਕ ਸਵਾਲ ਦੇ ਜਵਾਬ ਮਹਾਰਾਜ ਦੀ ਬਾਣੀ ਵਿੱਚ ਹੈਗੇ ਆ। ਜੇ ਆਪਾਂ ਇਕੱਲੇ ਬਹਿ ਕੇ ਨਿਮਰਤਾ ਸਹਿਤ ਪਿਆਰ ਨਾਲ ਬਾਣੀ ਪੜ੍ਹੀਏ ਅਤੇ ਆਪਾਂ ਨੂੰ ਸਾਰੇ ਆਪਣੇ ਜਿੰਨੇ ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਜਾਂ ਦੁੱਖ ਤਕਲੀਫਾਂ, ਸਾਰੇ ਉਹਨਾਂ ਚੀਜ਼ਾਂ ਦਾ ਸਾਰਿਆਂ ਦਾ ਆਪਾਂ ਨੂੰ ਹੱਲ ਜਿਹੜਾ ਮਹਾਰਾਜ ਦੀ ਬਾਣੀ ਵਿੱਚ ਮਿਲ ਜਾਣਾ। ਇਹ ਆਪਾਂ ਮਤਲਬ ਜਦੋਂ ਬਾਣੀ ਵੀ ਪੜ੍ਹਦੇ ਹਾਂ, ਆਪਾਂ ਕਾਹਲੀ ਕਾਹਲੀ ਵਾਰ ਫੜ ਕੇ ਅਤੇ ਪੜ੍ਹੀ ਜਾਂਦੇ ਹਾਂ ਅਤੇ ਆਪਾਂ ਮਤਲਬ ਫਾਹਾ ਵੱਢਣ ਦੀ ਕੋਸ਼ਿਸ਼ ਕਰਦੇ ਵੀ ਦਬ ਦਬ, ਹਾਂਜੀ ਵੀ ਮੈਂ ਜੀ ਸੁਖਮਨੀ, ਇੱਕ ਸੁਖਮਨੀ ਸਾਹਿਬ ਕਰ ਲਿਆ ਜਾਂ ਮੈਂ ਇੱਕ ਜਪਜੀ ਸਾਹਿਬ ਦਾ ਪਾਠ ਕਰ ਲਿਆ। ਉਹਦੇ ਵਿੱਚੋਂ ਆਨੰਦ ਲੈਣ ਦੀ, ਉਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਸਾਨੂੰ, ਮੈਨੂੰ ਵੀ, ਤੁਹਾਨੂੰ ਵੀ, ਸਾਰਿਆਂ ਨੂੰ। ਮੈਂ ਕੋਈ ਇੰਨਾ ਸਿਆਣਾ ਤਾਂ ਹੈ ਨਹੀਂ ਗਾ, ਪਰ ਹਰੇਕ ਬੰਦੇ ਨੂੰ ਪਰਮਾਤਮਾ ਨੇ ਆਪਣੀ ਆਪਣੀ ਸੋਝੀ ਦਿੱਤੀ ਆ। ਸੋ ਜੋ ਦਿਮਾਗ ਵਿੱਚ ਗੱਲ ਆ ਗਈ, ਮੈਂ ਉਹ ਆਪ ਜੀ ਨਾਲ ਸਾਂਝੀ ਕਰ ਦਿੱਤੀ ਆ। ਮੇਰਾ ਬੋਲ ਜਿਹੜਾ ਕਿਹਾ ਹੋਇਆ ਕਿਸੇ ਨੂੰ ਨਾ ਚੰਗਾ ਲੱਗਾ ਹੋਵੇ, ਉਹ ਮੇਰੀ ਝੋਲੀ ਪਾ ਦਈਓ। ਜੇ ਕੋਈ ਮੇਰੀ ਗੱਲ ਕਹੀ ਹੋਈ ਤੁਹਾਨੂੰ ਲੱਗਦਾ ਵੀ ਹਾਂ ਠੀਕ ਆ, ਉਹਨੂੰ ਅਪਣਾ ਲਈਓ। ਸੋ ਆਹ ਦੇਖ ਲਓ ਜੀ, ਆਹ ਹੁਣ ਬਾਹਰਲੇ ਪਾਸੇ ਮਹਾਰਾਜ ਦੀ ਸਵਾਰੀ ਆ ਗਈ ਆ। ਆਹ ਦੇਖ ਲਓ ਜੀ, ਕਰੋ ਦਰਸ਼ਨ ਜੀ। ਸੰਗਤਾਂ ਅੱਜ ਮਤਲਬ ਦਗ ਦਗ ਹੋ ਗਈਆਂ ਜੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।